ਇੱਧਰ ਆਪਣਾ ਸਾਗ ਰਿੱਝ ਰਿਹਾ ਵਾ ਜੀ।
ਹੈਲੋ, ਹਾਂਜੀ, sat Shree aakal ji ਤੁਹਾਨੂੰ ਸਾਰਿਆਂ ਨੂੰ। ਮੇਰੇ ਚੈਨਲ Gurleen Mehra ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ, ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਆਪਾਂ ਬਲੌਗ ਸ਼ੁਰੂ ਕਰਨ ਲੱਗੇ ਹਾਂ ਜੀ। ਅੱਜ ਬਣਾਉਂਦੇ ਹਾਂ ਜੀ ਆਪਾਂ ਸਾਗ। ਸਾਰੇ ਜਾਣੇ ਕਹਿੰਦੇ ਹੋਣਗੇ ਅਸੀਂ ਜਾਂਦੀ ਵਾਰ ਦਾ ਬਣਾ ਰਹੇ ਹਾਂ, ਅਸੀਂ ਪਰ ਜੀ ਆਉਂਦੀ ਜਾਂਦੀ ਵਾਰ ਦੋਨਾਂ ਦਾ ਜੀ ਬਣਾ ਰਹੇ ਹਾਂ ਕਿ ਅੱਜ ਅਸੀਂ ਫਸਟ ਟਾਈਮ ਸਿਆਲਾਂ ਦਾ ਸਾਗ ਬਣਾ ਰਹੇ ਹਾਂ। ਤੁਹਾਨੂੰ ਲੱਗਦਾ ਹੋਊਗਾ ਵੀ ਝੂਠ ਬੋਲਦੇ, ਸੱਚੀ ਅਸੀਂ ਐਤਕੀ ਸਾਗ ਬਣਾਇਆ ਹੀ ਨਹੀਂ, ਖਾਧਾ ਜ਼ਰੂਰ ਆ ਪਰ ਬਣਾਇਆ ਨਹੀਂ। ਤੇ ਹਾਂਜੀ, ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਆਪਾਂ ਸਾਗ ਨੂੰ ਐਨ ਚੰਗੀ ਤਰ੍ਹਾਂ ਧੋ ਲਿਆ ਜੀ, ਪਹਿਲਾਂ ਸਮਾਰ ਲਿਆ, ਫਿਰ ਆਪਾਂ ਧੋਤਾ ਜੀ, ਦੋ ਤਿੰਨ ਵਾਰੀ ਧੋ ਲਿਆ ਸੀ ਜੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਖਿਲਾਰ ਦਾਂਗੇ ਜੀ ਫਿਰ, ਕਿਉਂਕਿ ਸਾਰਾ ਪਾਣੀ ਨੁੱਚੜ ਜੂਗਾ ਜੀ। ਫਿਰ ਆਪਾਂ ਬਾਅਦ ਚੋਂ ਕੱਟ ਕੇ ਜੀ ਸਾਗ ਬਣਾਵਾਂਗੇ ਜੀ। ਹੁਣ ਮੈਂ ਧੋ ਕੇ ਸਮਾਰ ਕੇ ਰੱਖਤਾ ਜੀ, ਇਹਨੂੰ ਢੱਕਤਾ ਜੀ। ਥੋੜ੍ਹਾ ਕੁ ਟਾਈਮ ਆਪਾਂ ਇੱਦਾਂ ਪਿਆ ਰਹਿਣ ਦਾਂਗੇ ਜੀ, ਕਿਉਂਕਿ ਸਾਰਾ ਫਿਰ ਪਾਣੀ ਨੁੱਚੜ ਜੂਗਾ ਜੀ, ਨਹੀਂ ਤਾਂ ਫਿਰ ਠੰਡਾ ਤੱਤਾ ਜਿਹਾ ਹੋ ਜਾਂਦਾ ਜੇ ਆਪਾਂ ਪਾਈਏ ਜੀ। ਇਹ 'ਚ ਆਪਾਂ ਸਾਰਾ ਹੀ ਸਾਗ, ਪਾਲਕ, ਮੇਥੇ, ਧਨੀਆ ਤੇ ਉਹ ਦੂਜਾ ਚਲਾਈ ਵਗੈਰਾ ਜੀ, ਤੇ ਦੂਸਰਾ ਸਾਗ ਉਹਦੇ ਛੋਲੂਏ ਦਾ ਜੀ, ਤੇ ਬਾਥੂ ਵਗੈਰਾ ਸਾਰਾ ਹੀ ਇਕੱਠਾ ਹੀ ਜੀ ਧੋ ਲਿਆ ਸੀ ਜੀ ਆਪਾਂ, ਧੋ ਕੇ ਸੁੱਕਣੇ ਪਾਤਾ, ਇਕੱਠਾ ਹੀ ਧੋ ਲਿਆ।
ਹਾਂਜੀ, ਇੱਧਰ ਆਪਾਂ ਕੂਕਰ ਧਰਤਾ ਜੀ ਤੇ ਆਪਾਂ ਇਹ ਵੀ ਧੋ ਕੇ ਰੱਖ ਲਈ ਕੋਲੇ ਸਾਗ ਕਰਨ। ਪਾਣੀ ਆਪਾਂ ਥੋੜ੍ਹਾ ਹੀ ਪਾਇਆ ਵਾ, ਕਿਉਂਕਿ ਕਹਿੰਦੇ ਹੁੰਦੇ ਨਾ ਸਾਗ ਚੋਂ ਵੀ ਫਿਰ ਪਾਣੀ ਨਿਕਲਣ ਲੱਗ ਜਾਂਦਾ। ਤੇ ਇੱਥੇ ਜੀ ਆਪਾਂ ਵਿਛਾ ਲਿਆ ਜੀ ਬੋਰੀ ਤੇ ਪੋਣਾ, ਆਪਾਂ ਇੱਥੇ ਨਾਲ ਦੀ ਨਾਲ ਕੱਟ ਕੱਟ ਕੇ ਤੇ ਇੱਧਰ ਆਪਣਾ ਰੱਖ ਲਿਆ ਜੀ ਆਪਾਂ ਕੋਲੇ ਸਾਗ। ਤੇ ਆਪਾਂ ਨਾਲ ਦੀ ਨਾਲ, ਹਾਂਜੀ, ਆਪਾਂ ਧੋ ਕੇ ਇੱਥੇ ਸਾਗ ਰੱਖ ਲਿਆ ਸੀਗਾ ਤੇ ਪਾਣੀ 'ਚ ਆਪਾਂ ਨਾ ਪਹਿਲਾਂ ਹੀ ਥੋੜ੍ਹਾ ਜਿਹਾ ਨਮਕ ਪਾਤਾ, ਕਿਉਂਕਿ ਨਾਲ ਦੀ ਨਾਲ ਗਲ ਜੂਗਾ ਜੀ। ਤੇ ਇਹਨੂੰ ਹੁਣ ਆਪਾਂ ਕੱਟ ਕੇ ਨਾਲ ਦੀ ਨਾਲ ਪਾ ਦਿੰਦੇ ਆ ਜੀ। ਇਹਦੇ ਵਿੱਚ ਆਪਾਂ ਸਾਰਾ ਹੀ ਮਿਕਸ ਕਰਕੇ ਧੋ ਲਿਆ ਸੀਗਾ ਸਾਗ, ਮੈਂ ਪਿੱਛੇ ਨੂੰ ਹੋ ਜਾ, ਸਾਗ, ਪਾਲਕ ਤੇ ਉਹ ਬਾਥੂ ਵਗੈਰਾ ਜੀ, ਤੇ ਇੱਕ ਛੋਲੂਏ ਦਾ ਸਾਗ ਥੋੜ੍ਹਾ ਜਿਹਾ ਸੀਗਾ ਜੀ, ਆਪਾਂ ਛੋਲੂਆ ਲਿੱਤਾ ਸੀ, ਉਹਦੇ ਥੋੜ੍ਹੇ ਜਿਹੇ ਪੱਤੇ ਜਿਹੇ ਆਪਾਂ ਰੱਖ ਲਏ ਸੀਗੇ ਜੀ ਆਹ ਵਾਲੇ ਛੋਲੂਏ ਦੇ, ਤੇ ਇਹ ਵੀ ਆਪਾਂ ਛੋਲੂਏ ਦਾ ਵੀ ਵਿੱਚ ਸਾਗ ਪਾਤਾ ਜੀ। ਸਾਰੇ ਮਿਕਸ ਕਰਕੇ ਬਣਾਵਾਂਗੇ ਜੀ। ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ, ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ ਆਪਾਂ ਨੂੰ ਬਹੁਤ ਹੀ ਸੌਖੇ ਤੇ ਆਸਾਨ ਤਰੀਕੇ ਨਾਲ ਸਾਗ ਬਣਾਵਾਂਗੇ, ਤੇ ਆਪਾਂ ਇਸ ਤਰ੍ਹਾਂ ਤਰੀਕੇ ਨਾਲ ਬਣਾਵਾਂਗੇ ਕਿ ਆਪਣੇ ਤੇਜ਼ਾਬ ਵੀ ਨਹੀਂ ਬਣੂਗਾ ਜੀ।
ਆਪਾਂ ਜੀ ਸਾਗ ਦੀ ਨਜ਼ਰ ਉਤਾਰਤੀ, ਕਹਿੰਦੇ ਨੇ ਨਜ਼ਰ ਉਤਾਰ ਦੇਵੇ ਜੀ। ਤੁਸੀਂ ਵੀ ਸਾਰੇ ਜਣੇ ਦੱਸਿਓ ਜੀ, ਸਾਗ ਬਣਾਉਣ ਲੱਗੇ ਇੱਦਾਂ ਹੀ ਕਰਦੇ ਹੋ? ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।
ਤੇ ਆਪਾਂ ਨਾਲ ਦੀ ਨਾਲ ਨਮਕ ਤਾਂ ਪਾਤਾ ਸੀਗੀ, ਆਪਣਾ ਸਾਗ ਨਾਲ ਦੀ ਨਾਲ, ਇੱਧਰਲੀ ਸਾਈਡ ਆ ਜਾ, ਇੱਧਰ ਆ ਜਾ। ਤੇ ਨਾਲ ਦੀ ਨਾਲ ਆਪਣਾ ਨਾ ਸਾਗ ਵੀ ਬਣੀ ਜਾਊਗਾ ਵੀ ਨਾਲ ਦੀ ਨਾਲ।
ਤੇ ਆਪਾਂ ਇੰਨੇ ਸੌਖੇ ਤਰੀਕੇ ਨਾਲ ਸਾਗ ਬਣਾਵਾਂਗੇ ਕੂਕਰ 'ਚ ਜੀ। ਤੇ ਤੁਸੀਂ ਮੰਨ ਪਹਿਲੀ ਵਾਰੀ ਸਾਗ ਬਣਾ ਰਹੇ ਹਾਂ, ਜਿਵੇਂ ਸਾਰੇ ਕਹਿੰਦੇ ਜੀ ਆਪਾਂ ਜਾਂਦੀ ਵਾਰ ਦਾ ਬਣਾ ਰਹੇ ਹਾਂ, ਆਪਾਂ ਜਾਂਦੀ ਵਾਰ ਦਾ ਵੀ ਬਣਾ ਰਹੇ ਹਾਂ ਜੀ, ਆਪਾਂ ਪਹਿਲੀ ਵਾਰ ਦੀ ਵੀ ਬਣਾ ਰਹੇ ਹਾਂ। ਆਪਾਂ ਨਾ ਸਾਰੇ ਸਿਆਲੋਂ ਸਿਆਲ ਸਾਗ ਹੀ ਨਹੀਂ ਬਣਾਇਆ ਜੀ, ਅੱਜ ਬਣਾ ਰਹੇ ਹਾਂ ਜੀ ਆਪਾਂ ਸਾਗ। ਤੇ ਸਾਗ ਆਪਾਂ ਇਸ ਤਰੀਕੇ ਨਾਲ ਬਣਾਵਾਂਗੇ ਕਿ ਤੇਜ਼ਾਬ ਵੀ ਨਹੀਂ ਬਣੂਗਾ ਜੀ। ਤੇ ਜਿਨ੍ਹਾਂ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਜੀ, ਉਹਨਾਂ ਦਾ ਦਿਲੋਂ ਧੰਨਵਾਦ ਜੀ, ਕਿਉਂਕਿ ਆਪਾਂ ਤੁਹਾਡੀ ਸਪੋਰਟ ਨਾਲ ਹੀ ਇੱਥੇ ਤੱਕ ਪਹੁੰਚੇ ਹਾਂ ਜੀ। ਤੇ ਸਾਗ ਲੈ ਕੇ ਆਇਆ ਸੀ ਜੀ ਆਪਣਾ ਨਵਜੋਤ ਜਾ ਕੇ ਆਪਦੀ ਦਾਦੀ ਮਾਂ ਨਾਲ ਜੀ। ਲੈ ਕੇ ਤਾਂ ਬੜੇ ਚਾਅ ਨਾਲ ਆਇਆ, ਪਰ ਤੁਹਾਨੂੰ ਪਤਾ ਨਾ ਬੱਚੇ ਬਹੁਤ ਘੱਟ ਸਾਗ ਖਾਂਦੇ ਨਾ, ਇਸ ਕਰਕੇ ਅਸੀਂ ਸਿਆਲੋਂ ਸਿਆਲ ਸਾਗ ਬਹੁਤ ਘੱਟ ਬਣਾਇਆ ਸੀ ਜੀ, ਬਣਾਇਆ ਹੀ ਨਹੀਂ, ਸੌਰੀ, ਵੀ ਆਪਾਂ ਸਾਗ ਹੀ ਨਹੀਂ ਬਣਾਇਆ ਜੀ ਸਿਆਲੋਂ ਸਿਆਲ।
Gurleen, ਸਟਾਪ ਕਰੀ।
ਇੱਧਰ ਆਪਣਾ ਸਾਗ ਰਿੱਝ ਰਿਹਾ ਵਾ ਜੀ, ਤੇ ਇੱਧਰ ਆਪਾਂ ਤੜਕਾ ਕੱਟ ਲੈਂਦੇ ਆ ਜੀ। ਮਿਰਚਾਂ, ਆਦਾ, ਲਸਣ, ਇਹਨਾਂ ਚੀਜ਼ਾਂ ਨੂੰ ਆਪਾਂ ਤਿੰਨਾਂ ਨੂੰ ਕੱਟ ਲੈਂਦੇ ਆ ਜੀ। ਆਦਾ ਵਗੈਰਾ ਨੂੰ ਜੀ ਤੜਕਾ ਇਹਦੇ ਵਿੱਚ ਪਾ ਦਾਂਗੇ ਜੀ ਫਿਰ।
ਹਾਂਜੀ, ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਸਮਾਰ ਕੇ ਧੋ ਲਿਆ ਸੀ ਤੇ ਫਿਰ ਆਪਾਂ ਇਹਨੂੰ ਗ੍ਰਾਈਂਡ ਕਰਕੇ ਜੀ ਫੇਰ ਹੀ ਸਾਗ 'ਚ ਪਾਵਾਂਗੇ ਜੀ। ਸਮਾਰ ਕੇ ਧੋ ਲਿਆ ਸੀ ਜੀ।
ਬਣਾਈ ਚਲੋ।
ਬਣਾਈ ਚੱਲੀ। ਮੰਮਾ, ਮੱਖਣ ਲਿਆਵਾਂ? ਬੋਲੋ।
ਚਲੋ, ਬਸ।
ਹਾਂਜੀ, ਇਹ ਨਾ ਸਾਗ ਬਣਾਉਣ ਲੱਗੇ ਜਦੋਂ ਆਪਾਂ ਮਸਾਲੇ ਵਗੈਰਾ ਪਾਉਂਦੇ ਹਾਂ, ਲੂਣ, ਮਿਰਚਾਂ ਤੇ ਹਲਦੀ ਪਾ ਲਵੇ ਜੀ ਥੋੜ੍ਹੀ ਜਿਹੀ, ਕਹਿੰਦੇ ਇਹਦੇ ਨਾਲ ਬਿਲਕੁਲ ਤੇਜ਼ਾਬ ਨਹੀਂ ਬਣਦਾ। ਤੇ ਤੁਸੀਂ ਵੀ ਬਣਾ ਕੇ ਦੇਖਿਓ, ਇਹਦੇ ਨਾਲ ਬਿਲਕੁਲ ਤੇਜ਼ਾਬ ਨਹੀਂ ਬਣਦਾ ਜੀ। ਪਹਿਲਾਂ ਮੈਂ ਵੀ ਨਹੀਂ ਸੀ ਪਾਉਂਦੀ, ਹੁਣ ਪਾਉਣ ਲੱਗੀ ਜੀ। ਪਿਛਲੀ ਵਾਰੀ ਪਾਇਆ ਸੀ ਜਦੋਂ ਤੇ ਹੁਣ ਪਾਇਆ। ਤੇ ਆਪਣੇ ਸਾਗ 'ਚ ਨਾ ਪਾਣੀ ਬਿਲਕੁਲ ਸੁੱਕ ਗਿਆ ਸੀਗਾ ਜੀ। ਤੇ ਫਿਰ ਇਹਦੇ 'ਚ ਆਪਾਂ ਹੁਣ ਆਲਣ ਪਾ ਰਹੇ ਹਾਂ ਜੀ ਮੱਕੀ ਦਾ ਆਟੇ ਦਾ। ਤੇ ਕਈ ਕਣਕ ਦਾ ਵੀ ਪਾਉਂਦੇ, ਪਰ ਅਸੀਂ ਅੱਜ ਤੱਕ ਕਦੇ ਕਣਕ ਦਾ ਪਾਇਆ ਨੀਗਾ। ਮੈਂ ਕਈ ਬਲੌਗ ਦੇਖੇ ਨਾ, ਉਹ 'ਚ ਕਣਕ ਦਾ ਪਾਉਂਦੇ ਹੁੰਦੇ ਆ, ਪਰ ਅਸੀਂ ਤਾਂ ਹਮੇਸ਼ਾ ਜੀ ਮੱਕੀ ਦਾ ਹੀ ਪਾਇਆ ਵਾ। ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ, ਕਿਉਂਕਿ ਆਪਾਂ ਤੁਹਾਡੀ ਸਪੋਰਟ ਨਾਲ ਹੀ ਇੱਥੇ ਤੱਕ ਆਏ ਆ ਨਾ। ਤੇ ਹਾਂਜੀ, ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਘੋਟ ਲਵਾਂਗੇ। ਆਪਾਂ ਬਿਲਕੁਲ ਵੀ ਨਹੀਂ ਕੋਈ ਮਸ਼ੀਨ ਵਗੈਰਾ ਨਾਲ ਨਹੀਂ ਘੋਟਿਆ ਜੀ, ਆਪਾਂ ਬਸ ਹੱਥ ਨਾਲ ਜੀ ਇਹਦੇ ਨਾਲ ਹੀ ਘੋਟਾਂਗੇ ਜੀ। ਐਨ ਵਧੀਆ ਮਲਾਈ ਵਰਗਾ ਬਣ ਗਿਆ ਜੀ। ਬਾਕੀ ਤੁਸੀਂ ਆਪ ਦੇਖ ਲਿਓ ਜੀ, ਆਪਾਂ ਤੜਕਾ ਵਗੈਰਾ। ਸਾਗ ਤੇ ਬਸ ਜੀ ਮਿਹਨਤ ਇੱਥੇ ਹੀ ਲੱਗਦੀ ਹੈ ਜਦੋਂ ਆਪਾਂ ਨੂੰ ਘੋਟਣਾ ਪੈਂਦਾ ਵਾ ਜੀ, ਕਿਉਂਕਿ ਘੋਟ ਕੇ ਐਨ ਵਧੀਆ ਮਲਾਈ ਵਰਗਾ ਬਣ ਜੂਗਾ ਜੀ। ਤੇ ਉੱਧਰ ਆਪਾਂ ਪਾਣੀ ਵੀ ਗਰਮ ਧਰਿਆ ਹੋਇਆ ਵਾ ਜੀ। ਆਲਣ ਪਾਉਣ ਤੋਂ ਬਾਅਦ ਫਿਰ ਆਪਾਂ ਇਹ 'ਚ ਗਰਮ ਪਾਣੀ ਪਾ ਦਾਂਗੇ ਜੀ।
ਤੇ ਹੁਣ ਆਪਾਂ ਇਹ 'ਚ ਗਰਮ ਪਾਣੀ ਪਾਵਾਂਗੇ ਜੀ। ਆਪਾਂ ਆਪਣੇ ਹਿਸਾਬ ਨਾਲ ਪਾ ਦਾਂਗੇ ਦੇਖ ਕੇ ਜੀ, ਵੀ ਜਿੰਨਾ ਕੁ ਗਾੜ੍ਹਾ ਹੋਵੇ ਉਸ ਹਿਸਾਬ ਨਾਲ ਫਿਰ ਪਤਲਾ ਹੋ ਜਾਊਗਾ, ਨਹੀਂ ਜ਼ਿਆਦਾ ਕੈੜਾ ਤਾਂ ਤੁਹਾਨੂੰ ਪਤਾ ਵੀ ਫਿਰ ਥੱਲੇ ਲੱਗ ਜੂਗਾ ਜੀ। ਤੇ ਆਪਾਂ ਦੇਖ ਕੇ ਨਾਲ ਦੀ ਨਾਲ ਗਰਮ ਪਾਣੀ ਪਾਈ ਜਾਂਦੇ ਹਾਂ ਜੀ ਇਹ 'ਚ। ਤੇ ਇਸ ਤਰ੍ਹਾਂ ਵੀ ਫਿਰ ਨਾਲੇ ਵਧੀਆ ਬਣ ਜੂਗਾ ਜੀ, ਨਾਲ ਦੀ ਨਾਲ ਘੋਟਿਆ ਜਾਂਦਾ। ਦੇਖੋ ਕਿੰਨਾ ਵਧੀਆ ਬਣਿਆ ਨਾ। ਤੇ ਥੋੜ੍ਹਾ ਜਿਹਾ ਪਾਣੀ ਘੱਟ ਸੀ ਤੇ ਆਪਾਂ ਹੋਰ ਪਾਣੀ ਪਾਤਾ ਜੀ। ਤੇ ਇਹਨੂੰ ਬਾਅਦ 'ਚੋਂ ਪਾਣੀ ਪਾ ਕੇ ਜੀ ਆਪਾਂ ਸੇਕ ਲਵਾ ਦਾਂਗੇ। ਆਟਾ ਜਿਹੜਾ ਆਪਣਾ ਪਾਇਆ ਹੋਇਆ ਜੀ ਆਲਣ, ਤੇ ਉਹ ਬਣ ਜੂਗਾ ਜੀ। ਤੇ ਇੱਧਰ ਆਪਾਂ ਨਾਲ ਦੀ ਨਾਲ ਤੜਕਾ ਧਰਿਆ ਜੀ, ਤੇ ਤੜਕਾ ਤੇ ਉੱਧਰ ਆਪਣਾ ਸਾਗ ਵੀ ਉਹ ਹੋਈ ਜਾ ਰਿਹਾ, ਗਰਮ ਹੋਈ ਜਾ ਰਿਹਾ ਜੀ। ਪਹਿਲਾਂ ਨਾ ਆਪਾਂ ਲਸਣ ਨੂੰ ਚੰਗੀ ਤਰ੍ਹਾਂ ਬਣਾ ਲਿਆ ਸੀ, ਭੁੱਜ ਗਿਆ ਸੀ ਜੀ। ਉਸ ਤੋਂ ਬਾਅਦ ਫਿਰ ਆਪਾਂ ਪਿਆਜ਼ ਪਾਏ ਆ ਜੀ, ਕਿਉਂਕਿ ਲਸਣ ਪਹਿਲਾਂ ਵਧੀਆ ਹੁੰਦਾ ਜੀ, ਵਧੀਆ ਲੱਗਦਾ ਪਹਿਲਾਂ ਭੁੰਨ ਲਵੇ ਜੀ, ਫਿਰ ਬਾਅਦ 'ਚੋਂ ਪਿਆਜ਼ ਪਾਏ ਆ ਜੀ। ਹੁਣ ਆਪਾਂ ਪਿਆਜ਼ ਭੁੰਨਣ 'ਤੇ ਹਰੀਆਂ ਮਿਰਚਾਂ ਵੀ ਜੀ ਆਪਾਂ ਪਾ ਤੀਆਂ, ਕਿਉਂਕਿ ਪਿਆਜ਼ ਤੇ ਲਸਣ ਪਾਉਣ ਨਾਲ ਵੀ ਘੱਟ ਨਾ ਜਾਣ, ਇਸ ਕਰਕੇ ਆਪਾਂ ਹਰੀਆਂ ਮਿਰਚਾਂ ਵੀ ਪਾ ਤੀਆਂ। ਬਾਕੀ ਆਪਾਂ ਆਪਣੇ ਸਵਾਦ ਅਨੁਸਾਰ ਪਾ ਲਵੇ ਜੀ। ਥੋੜ੍ਹਾ ਜਿਹਾ ਜੀ ਆਪਾਂ ਇਹ 'ਚ ਨਮਕ ਵੀ ਪਾ ਲਾਂਗੇ ਜੀ, ਨਮਕ ਤੇ
ਉੱਥੇ ਹੀ ਰੱਖਿਓ।
ਆਪਾਂ ਹਮੇਸ਼ਾ ਜੀ ਦਾਲਾਂ ਸਬਜ਼ੀਆਂ ਨੂੰ ਤੜਕਾ ਸਰ੍ਹੋਂ ਦੇ ਤੇਲ ਦਾ ਹੀ ਲਾਉਂਦੇ ਹਾਂ ਜੀ। ਸਰ੍ਹੋਂ ਦੇ ਤੇਲ ਨਾਲ ਹਰ ਇੱਕ ਚੀਜ਼ ਕਰਾਰੀ ਬਣਦੀ ਹੈ ਜੀ। ਤੇ ਸਾਗ ਨੂੰ ਵੀ ਅਸੀਂ ਤੜਕਾ ਜੀ ਸਰ੍ਹੋਂ ਦੇ ਤੇਲ ਦਾ ਹੀ ਲਾਉਂਦੇ ਹਾਂ ਜੀ, ਬਹੁਤ ਸਵਾਦ ਬਣਦਾ ਜੀ। ਦਾਲਾਂ ਤਾਂ ਵੈਸੇ ਵੀ ਜੀ ਆਪਾਂ ਜੇ ਘਿਓ ਵਗੈਰਾ ਦਾ ਲਾਈਏ ਉਹ ਜੰਮ ਜਾਂਦਾ, ਤੇਲ ਦਾ ਜੀ ਕਦੇ ਨਹੀਂ ਜੰਮਦਾ, ਚਾਹੇ ਗਰਮੀ ਹੈ ਚਾਹੇ ਸਰਦੀ ਹੈ ਜੀ।
ਹਾਂਜੀ, ਆਪਣਾ ਸਾਗ ਬਣ ਚੁੱਕਿਆ ਤੇ ਮੱਕੀ ਦੀਆਂ ਰੋਟੀਆਂ ਤੇ ਲੱਸੀ ਦੇ ਨਾਲ। ਤੇ ਸਾਰਿਆਂ ਨੂੰ ਖਾਓ ਜੀ ਸਾਰੇ ਜਾਣੇ ਆ ਕੇ ਜੀ ਸਰੋਂ ਦਾ ਸਾਗ, ਮੱਕੀ ਦੀ ਰੋਟੀ, ਲੱਸੀ ਤੇ ਮੱਖਣ ਦੇ ਨਾਲ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ ਜੀ।